ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਜਗਮੀਤ ਸਿੰਘ ਖੱਪਿਆਂ ਦੀ। ਅੱਜ ਅਸੀਂ ਗੱਲਬਾਤ ਕਰਾਂਗੇ Punjab ਦੀ ਸਿਆਸਤ ਤੇ Punjab ਦੀ ਸਿਆਸਤ ਵਿੱਚ ਇੰਟਰਫੇਅਰ ਕਰਨ ਵਾਲੀਆਂ ਜਿੰਨੀਆਂ ਵੀ ਪਾਰਟੀਆਂ ਤੇ ਲੀਡਰ ਹੈਗੇ ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਉਹਨਾਂ ਲੀਡਰਾਂ ਬਾਰੇ ਵੀ ਗੱਲਬਾਤ ਕਰਾਂਗੇ ਜਿਹੜੇ ਕਿਤੇ ਪਾਰਟੀ ਨਾਲ ਟੁੱਟ ਕੇ ਵੱਖ-ਵੱਖ ਪਾਰਟੀਆਂ ਬਣਾ ਚੁੱਕੇ ਸੀ, ਕਿ ਘਰ ਵਾਪਸੀ ਕਰਨਗੇ ਜਾਂ Punjab ਦੇ ਵਿੱਚ ਇੱਕ ਨਵੀਂ ਖੇਤਰੀ ਪਾਰਟੀ ਬਣ ਸਕਦੀ ਹੈ, ਜਾਂ ਆਉਣ ਵਾਲੇ ਸਮੇਂ ਦੇ ਵਿੱਚ aam aadmi party ਜਾਂ ਹੋਰ ਕਈ ਲੀਡਰਾਂ ਨੂੰ ਕੀ ਸਜ਼ਾ ਹੋ ਸਕਦੀ ਹੈ ਜਾਂ ਬਚ ਸਕਦੇ। ਗੱਲਬਾਤ ਕਰਾਂਗੇ ਪਰਮਿੰਦਰ ਸਿੰਘ Sidhu ਦੇ ਨਾਲ। ਗੱਲਬਾਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਇਹੀ ਸਵਾਲ ਹੈ ਕਿ ਸਭ ਤੋਂ ਜ਼ਿਆਦੀਆਂ ਨਿਗਾਹ ਤਾਂ ਉੱਥੇ ਟਿਕੀਆਂ ਹੋਈਆਂ, ਕਹਿੰਦੇ 21 ਤਰੀਕ ਤੇ ਈਡੀ ਵਾਲੇ ਕੇਸ 'ਚ ਅਰਵਿੰਦ kejriwal ਦਾ ਕੀ ਬਣਿਆ, ਕਹਿੰਦੇ ਪੇਸ਼ ਹੀ ਨਹੀਂ ਹੋ ਰਿਹਾ।
ਦੇਖੋ, ਇਹ ਗੱਲ ਤਾਂ ਕਲੀਅਰ ਹੈ ਕਿ ਅਰਵਿੰਦ kejriwal ਦੀ ਗ੍ਰਿਫਤਾਰੀ ਹੋਣੀ ਹੋਣੀ ਹੈ।
ਕਦੋਂ ਹੋਣੀ ਹੈ? ਲੋਕੀ ਤਾਂ 20 ਤਰੀਕ ਤੱਕ ਸ਼ਰਤਾਂ ਲਾਈ ਬੈਠੇ ਸੀ ਕਿ 21 ਤਰੀਕ ਤੱਕ ਕਲੀਅਰ ਆ।
ਅੱਜ ਤੱਕ ਦੇਖੋ, ਇਹ ਗੱਲ ਤਾਂ ਕਲੀਅਰ ਹੈ, ਇਹਦੀ ਗ੍ਰਿਫਤਾਰੀ ਅਰਵਿੰਦ kejriwal ਦੀ ਹੋਣੀ ਹੈ।
ਹੂੰ
ਹੁਣ ਅਰਵਿੰਦ kejriwal 10 ਦਿਨਾਂ ਦੇ ਲਈ ਕਹਿੰਦੇ ਉਹ ਸਾਧਨਾ ਦੇ ਵਿੱਚ ਚਲੇ ਗਏ ਨੇ, ਹੁਸ਼ਿਆਰਪੁਰ ਦੇ ਨਾਲ ਪਿੰਡ ਪੈਂਦੇ।
ਹੂੰ ਹੂੰ
ਪਰ ਇਹ ਗੱਲ ਹੈ ਕਿ ਜਗਮੀਤ, ਅਰਵਿੰਦ kejriwal ਦੀ ਗ੍ਰਿਫਤਾਰੀ ਪੱਕੀ ਹੈ, ਇਹ ਗੱਲ ਸਭ ਨੂੰ ਪਤਾ ਹੈ ਵੀ ਗ੍ਰਿਫਤਾਰੀ ਹੋਣੀ ਹੋਣੀ ਹੈ। ਇਹਦਾ ਸਿੱਖ
ਪਰ ਇਹ ਗ੍ਰਿਫਤਾਰੀ ਦਾ ਤਾਂ ਪਤਾ ਨਹੀਂ ਕਿ ਕਹਿੰਦੇ ਕਿ ਅੱਜ ਹੁਣੇ-ਹੁਣੇ ਖਬਰ ਪੜ੍ਹ ਰਿਹਾ ਸੀਗਾ ਕਿ Punjab ਦੇ ਮੰਤਰੀ ਨੂੰ 2 ਸਾਲ ਦੀ ਸਜ਼ਾ ਹੋ ਗਈ।
ਅਮਨ ਅਰੋੜਾ ਨੂੰ ਜੀ, ਅਮਨ ਅਰੋੜਾ ਨੂੰ 2 ਸਾਲ ਦੀ ਸਜ਼ਾ ਹੋਈ ਹੈ।
ਹਾਂ, ਇਹ ਪਰ BJP ਦੇ ਲੀਡਰਾਂ ਨੂੰ ਘੱਟ ਸੁਣੀਦੀ ਆ। aam aadmi party ਹੋ ਗਈ, Akali dal ਹੋ ਗਿਆ, ਹੋਰ ਬੜਿਆਂ ਨੂੰ, ਕਾਂਗਰਸ ਦੇ ਹੋ ਗਏ, ਬੜੇ ਫਸਦੇ। ਕੀ ਚੱਕਰ ਹੈ, ਘਟਾਲੇ ਇਹਨਾਂ ਕੀਤੇ ਆ?
ਨਹੀਂ, ਘਟਾਲੇ ਇਹਨਾਂ ਨੇ ਕੀਤੇ ਨਾ। ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਕਿ ਤੁਹਾਨੂੰ ਪਤਾ ਹੀ ਹੈ। ਫਿਰ ਪਹਿਲਾਂ ਮੈਂ ਗੱਲ ਕੰਪਲੀਟ ਕਰ ਲਈਏ ਆਪਾਂ, ਫਿਰ ਮੈਂ ਸਾਰੀ ਗੱਲ ਤੇ ਦੱਸਦਾ ਤੁਹਾਨੂੰ।
ਹੂੰ
ਪਹਿਲਾਂ ਅਰਵਿੰਦ kejriwal ਜਦੋਂ ਆਏ ਉਦੋਂ ਕਹਿੰਦੇ ਬਹੁਤ ਇਮਾਨਦਾਰ ਆ ਜੀ, ਕਹਿੰਦੇ ਜਿਹੜੀ ਈਡੀ ਹੈ ਇਹ BJP ਦਾ ਕੰਮ ਕਰ ਰਹੀ ਹੈ ਸਾਰਾ ਕੁਝ ਜਾਣ ਬੁੱਝ ਕੇ।
ਅੱਛਾ।
ਪਰ ਜਿਸ ਤਰੀਕੇ ਨਾਲ ਸਤਿੰਦਰ ਜੈਨ ਜਾਂ ਇਹਨਾਂ ਦੇ ਸੰਜੇ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੀ ਤਾਂ ਜ਼ਮਾਨਤਾਂ ਵੀ ਹਾਈ ਕੋਰਟ ਦੇ ਵਿੱਚੋਂ ਰੱਦ ਹੋ ਚੁੱਕੀਆਂ ਨੇ, supreme court ਦੇ ਵਿੱਚੋਂ।
ਹੂੰ
ਹੁਣ ਇਹ ਗੱਲ ਤਾਂ ਕਲੀਅਰ ਹੋ ਚੁੱਕੀ ਹੈ ਕਿ ਜੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਜਿਹੜਾ ਕਿ ਉਹਨਾਂ ਦੀ ਜਿਹੜੀ ਜ਼ਮਾਨਤ ਹੈ supreme court ਨੇ ਰੱਦ ਕਰ ਦਿੱਤੀ ਹੈ, ਤਾਂ ਫਿਰ ਮੁੱਖ ਮੰਤਰੀ ਅਰਵਿੰਦ kejriwal ਦੀ ਗ੍ਰਿਫਤਾਰੀ ਪੱਕੀ ਹੈ। ਇਹ ਕਿੰਨੇ ਕੁ ਦਿਨ ਬਾਅਦ ਲੈਣਗੇ? ਕਿਉਂਕਿ ਪਹਿਲਾਂ ਵੀ ਤੁਹਾਨੂੰ ਪਤਾ ਸੰਜੇ ਸਿੰਘ ਨੂੰ ਵੀ ਘਰੋਂ ਲੈ ਕੇ ਗਏ ਸੀ ਆ ਕੇ ਉਹ, ਤੇ ਅੱਜ ਵੀ ਅਰਵਿੰਦ kejriwal ਨੇ ਕਿਹਾ ਕਿ ਮੇਰੇ ਘਰ ਦੇ ਵਿੱਚ ਕੁਝ ਨਹੀਂ ਹੈਗਾ।
ਹੂੰ ਹੂੰ
ਇੱਕ ਤਾਂ ਇਹ ਗੱਲ ਕਲੀਅਰ ਕਰ ਦੇਵਾਂ ਕਿ ਕਿਸੇ ਵੀ ਵੇਲੇ ਅਰਵਿੰਦ kejriwal ਦੀ ਗ੍ਰਿਫਤਾਰੀ ਪੱਕੀ ਹੈ ਆਉਣੀ ਦਿਨਾਂ ਤੱਕ, 2-4 ਦਿਨਾਂ ਦੇ ਵਿੱਚ।
ਹੂੰ ਜੀ।
ਦੂਸਰੀ ਗੱਲ, ਇਹਦਾ ਜਿਹੜਾ ਸੇਕ ਆ ਉਹ Punjab ਦੇ ਵਿੱਚ ਵੀ ਜ਼ਰੂਰ ਪਹੁੰਚੇਗਾ, ਕਿਉਂਕਿ ਜਿਹੜੀ Punjab ਦੇ ਵਿੱਚ ਸ਼ਰਾਬ ਘਟਾਲਾ ਨੀਤੀ ਉਹ Punjab ਦੇ ਵਿੱਚ ਵੀ ਲਾਗੂ ਕੀਤੀ ਗਈ ਹੈ, ਤੁਹਾਨੂੰ ਵੀ ਗੱਲ ਦਾ ਪਤਾ ਹੈ। ਹੋ ਸਕਦਾ ਹੈ ਕਿ ਇਸ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਆ ਜਾਣ ਆਉਣ ਵਾਲੇ ਦਿਨਾਂ ਦੇ ਵਿੱਚ, ਇਹ ਵੀ ਜਿਹੜਾ ਹੈਗੇ ਆ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਅਰਵਿੰਦ kejriwal ਜਿੰਨਾ ਬਚ ਸਕਦੇ ਆ ਓਨਾ ਬਚ ਲੈਣ, ਪਰ ਬਾਹਲੇ ਦਿਨ ਨਹੀਂ, ਉਹਨਾਂ ਨੂੰ ਜੇਲ੍ਹ ਜਾਣਾ ਹੀ ਪਵੇਗਾ।
ਹੂੰ ਅੱਛਾ, ਤੇ ਫਿਰ ਪਾਰਟੀ ਕੌਣ ਸਾਂਭੂਗਾ?
ਪਾਰਟੀ bhagwant mann
ਨਹੀਂ, ਪੂਰੇ ਭਾਰਤ ਦੇ ਵਿੱਚ।
ਪੂਰੇ ਭਾਰਤ ਦੇ ਵਿੱਚ ਹੋਰ ਲੀਡਰ ਨਹੀਂ ਨਾ ਰਹਿ ਗਿਆ aam aadmi party ਕੋਲੇ। ਭਗਵੰਤ ਸਿੰਘ ਮਾਨ, ਭਗਵੰਤ ਸਿੰਘ ਮਾਨ ਹੀ punjab ਦੇ ਮੁੱਖ ਮੰਤਰੀ ਨੇ।
ਹਾਂ।
ਹੌਲੀ ਹੌਲੀ ਜਿਹੜੀ ਪਾਵਰ ਆ ਉਹ ਜਿਹੜੀ ਹੈਗੀ ਆ ਆਪ ਦੇ ਜਿਹੜੇ ਸੁਪਰੀਮੋ ਨੇ, ਦੋ ਹੀ ਲੀਡਰ ਰਹਿ ਜਾਣਗੇ, ਰਾਘਵ ਚੱਢਾ ਜਾਂ bhagwant mann. ਪਰ bhagwant mann ਦਾ ਜਿਹੜਾ ਕੱਦ ਆ ਉਹ ਰਾਘਵ ਚੱਢੇ ਤੋਂ ਕਦੇ ਉੱਚਾ ਹੈ। ਇਸ ਕਰਕੇ ਭਗਵੰਤ ਸਿੰਘ ਮਾਨ ਨੂੰ ਹੀ
ਇਹਦਾ ਮਤਲਬ Punjab, ਸੌਰੀ, ਭਾਰਤ ਦੇ ਜਾਂ punjab ਦੇ ਵਿੱਚ ਆਉਣ ਵਾਲੇ ਸਮੇਂ ਟੇਢੇ ਢੰਗ ਦੀ ਸਿਆਸਤ ਹੋਵੇਗੀ।
ਬਿਲਕੁਲ ਬਿਲਕੁਲ ਬਹੁਤ ਟੇਢੇ ਢੰਗ ਦੀ ਜਿਹੜੀ ਸਿਆਸਤ punjab ਦੇ ਵਿੱਚ ਤੁਸੀਂ ਦੇਖਣ ਨੂੰ ਤੁਹਾਨੂੰ
ਨਾਲੇ ਇਹ ਕਹਿੰਦੇ ਸੀਗੇ ਕਿ ਜਿਹੜਾ punjab ਦਾ ਮੁੱਖ ਮੰਤਰੀ ਆ, Akali dal ਵੀ ਹੁਣ ਤੱਕ ਇਲਜ਼ਾਮ ਇਹ ਲਾ ਰਿਹਾ ਹੈ, ਕਾਂਗਰਸ ਵੀ ਇਹੀ ਇਲਜ਼ਾਮ ਲਾ ਰਹੀ ਹੈ, BJP ਵੀ ਇਹੀ ਇਲਜ਼ਾਮ ਲਾ ਰਹੀ ਹੈ। ਜਿਹੜੇ punjab ਦੇ ਲੀਡਰ ਉਹ ਕਹਿੰਦੇ ਕਿ kejriwal ਦੇ ਹੱਥਾਂ 'ਚ ਖੇਡ ਰਿਹਾ bhagwant mann, ਉਹਨਾਂ ਤੋਂ ਬਿਨਾਂ punjab ਲਈ ਕੋਈ ਫੈਸਲਾ ਨਹੀਂ ਲੈ ਰਿਹਾ, ਤੇ ਆਉਣ ਵਾਲੇ ਸਮੇਂ 'ਚ ਫਿਰ ਟੇਢਾ ਹੋ ਗਿਆ।
ਇਹਦੇ ਪਿੱਛੇ ਵੀ ਬਹੁਤ ਵੱਡੀਆਂ ਪਾਰਟੀਆਂ ਬੈਠੀਆਂ, RSS ਵਰਗੀਆਂ ਬਹੁਤ ਵੱਡੀਆਂ ਪਾਰਟੀਆਂ ਬੈਠੀਆਂ ਨੇ ਜਿਹੜੀਆਂ ਚਲਾ ਰਹੀਆਂ ਨੇ। ਉਹ ਕਿਸੇ ਵੀ ਰੂਪ ਦੇ ਵਿੱਚ ਰਾਜ ਕਰਨ punjab ਦੇ ਵਿੱਚ ਉਹਨਾਂ ਨੇ ਰਾਜ ਕਰਨਾ ਹੁੰਦਾ। ਤੁਸੀਂ ਪਿਛਲੇ ਦਿਨੀ
ਇਹਦਾ ਮਤਲਬ ਹੈ ਕਿ ਇਸ ਘੋੜੇ ਨੂੰ ਵੀ ਲਗਾਮ ਪਾ ਕੇ ਰਾਜ ਕੀਤਾ ਜਾ ਸਕਦਾ ਉਹਨਾਂ ਦੇ ਵੱਲੋਂ।
ਰਾਜ ਕੀਤਾ ਜਾ ਸਕਦਾ ਹੈ ਜੀ।
ਚਿੰਤਤ ਰਹਿਣਾ ਚਾਹੀਦਾ ਲੋਕਾਂ ਨੂੰ, ਇਹਦਾ ਮਤਲਬ ਹੈ।
ਬਿਲਕੁਲ ਰਹਿਣਾ ਚਾਹੀਦਾ, ਕਿਉਂਕਿ ਕੁਛ ਮਰਜ਼ੀ ਕੁਝ ਕਹੀ ਜਾਣ, ਕਿਉਂਕਿ ਐਡੀ ਵੱਡੀ ਜਿਹੜੀ ਈਡੀ ਹੈ ਨਾ ਇੱਕ ਸੰਸਥਾ, ਉਹ ਇਸ ਤਰੀਕੇ ਦੇ ਨਾਲ ਕਿਸੇ ਦੀ ਗ੍ਰਿਫਤਾਰੀ ਨਹੀਂ ਕਰਦੀ ਕਿ ਉਹ ਬਿਨਾਂ ਸਬੂਤਾਂ ਦੇ, ਬਿਨਾਂ ਆਧਾਰ ਤੋਂ ਗ੍ਰਿਫਤਾਰੀ ਕਰੇ। ਉਹ ਪੂਰਨ ਸਬੂਤ ਦੇ ਆਧਾਰ ਤੇ ਜਿਹੜੀ ਗ੍ਰਿਫਤਾਰੀ ਕਰਦੀ ਹੈ, ਕਿਉਂਕਿ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੁੰਦੀਆਂ, ਉਹਨਾਂ ਨੇ ਕੋਰਟ ਦੇ ਵਿੱਚ ਜਵਾਬ ਦੇਣੇ ਹੁੰਦੇ ਅਫਸਰਾਂ ਨੇ
ਅੱਛਾ। ਅੱਛਾ।
ਜੀ।
ਤੇ ਫਿਰ ਘਰ ਵਾਪਸੀ ਕਰਨਗੇ punjab ਵਾਲੇ ਲੀਡਰ
ਬਿਲਕੁਲ।
ਜਿਹੜੇ BJP 'ਚ ਗਏ ਚਲੇ ਸੀ ਕਿਸੇ ਟਾਈਮ? Akali dal ਵਾਲਿਆਂ ਦੀ ਗੱਲ ਕਰ ਲਈਏ ਤਾਂ।
ਦੇਖੋ ਇਹ ਹੈ ਬਿਲਕੁਲ, ਮੈਂ ਸੁਖਦੇਵ ਸਿੰਘ ਢੀਂਡਸਾ ਦੀ ਆਪਾਂ ਗੱਲ ਕਰ ਲੈਂਦੇ ਹਾਂ।
ਹਾਂ।
ਇਹ ਕਲੀਅਰ ਹੈ ਕਿ ਸੁਖਦੇਵ ਸਿੰਘ ਢੀਂਡਸਾ ਦੀ ਉਸ ਵੇਲੇ ਤੋਂ ਤੂਤੀ ਬੋਲਦੀ ਰਹੀ ਹੈ ਜਦੋਂ parkash singh badal ਸੀ। parkash singh badal ਹੋਰਾਂ ਦੀ ਸਰਕਾਰ ਦੇ ਵਿੱਚ ਪੂਰੀ ਤੂਤੀ ਬੋਲਦੀ ਸੀ। ਬੇਸ਼ੱਕ ਇਹ bhagwant mann punjab ਦੇ ਮੁੱਖ ਮੰਤਰੀ ਗੱਲ ਕਹਿੰਦੀ ਵੀ ਰਹੇ ਹੈ ਕਿ ਉਹ ਘਰਾਂਗਣੇ ਵਾਲਾ ਪੁਲ ਨਹੀਂ ਟੱਪਣ ਦਿੰਦਾ ਜੀ parkash singh badal, ਹਰਾਈ ਨੂੰ ਵੀ ਐਮਪੀ ਬਣਾ ਕੇ ਭੇਜ ਦਿੰਦੇ ਨੇ। ਉਸ ਤੋਂ ਬਾਅਦ ਤੁਹਾਨੂੰ ਵੀ ਪਤਾ ਕਿ ਸੁਖਦੇਵ ਸਿੰਘ ਢੀਂਡਸਾ ਦੇ ਪੱਲੇ ਕੁਝ ਵੀ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਇਲੈਕਸ਼ਨਾਂ ਵੀ ਲੜ ਕੇ ਵੇਖ ਲਈਆਂ। ਇਹ ਗੱਲ ਕਲੀਅਰ ਹੈ ਕਿ ਘਰ ਉਹਨਾਂ ਦੀ ਵਾਪਸੀ ਹੋਵੇਗੀ ਜ਼ਰੂਰ, ਠੀਕ ਹੈ ਨਾ?
ਤੁਸੀਂ ਕਹਿ ਰਹੇ ਹੋ ਕਿ ਘਰ ਵਾਪਸੀ ਹੋਊਗੀ, ਪਰ ਲੋਕਲ ਪੱਧਰ ਤੇ ਜਿਹੜੇ ਉਹਨਾਂ ਦੇ ਜ਼ਿਲ੍ਹਾ ਇੰਚਾਰਜ ਜਾਂ ਹੋਰ ਜਿੰਨੇ ਵੀ ਹੈਗੇ, ਉਹ ਕਹਿੰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਕਮੇਟੀ ਤੇ ਆਪਣਾ ਕਬਜ਼ਾ ਹੋਵੇਗਾ। ਢੀਂਡਸਾ ਸਾਹਿਬ ਦੇ ਵੱਲੋਂ ਪੂਰੀਆਂ ਤਿਆਰੀਆਂ ਦੇ ਨਾਲ ਸਾਨੂੰ ਹੱਲਾਸ਼ੇਰੀ ਦਿੱਤੀ ਗਈ ਹੈ। ਉਹ ਕਹਿੰਦੇ ਕਿ ਤਗੜੇ ਹੋ ਜਾਓ ਹਲਕਿਆਂ ਦੇ ਵਿੱਚ, ਆਪਾਂ ਬਾਦਲ ਪਰਿਵਾਰ ਰਹਿਣ ਨਹੀਂ ਦੇਣਾ।
ਨਹੀਂ, ਤੁਸੀਂ ਇਹ ਦੇਖੋ ਨਾ, ਕਿਉਂਕਿ ਮੈਂ ਤੁਹਾਨੂੰ ਦੱਸਦਾ ਸਿੱਧੇ ਤੌਰ ਤੇ ਜਮੀਤ ਕਿ ਸੁਖਦੇਵ ਸਿੰਘ ਢੀਂਡਸਾ BJP ਦੇ ਨਾਲ ਜੁੜਿਆ ਹੋਇਆ ਹੈ। ਅੰਦਰ ਖਾਤੇ ਤੁਹਾਨੂੰ ਇਹ ਗੱਲ ਸ਼ਾਇਦ ਕਲੀਅਰ ਮੈਂ ਕਰ ਦੇਵਾਂ ਕਿ Akali dal ਦਾ BJP ਦੇ ਨਾਲ ਗੱਠਜੋੜ ਸੰਭਵ ਨਹੀਂ, ਬਿਲਕੁਲ ਹੋ ਚੁੱਕਿਆ ਹੈ। ਇਹ ਗੱਲ ਕਲੀਅਰ ਹੈ, ਕਿਉਂਕਿ ਜਿੰਨੀ ਅੱਜ ਦੀ ਘੜੀ Akali dal ਮਜ਼ਬੂਤ ਹੈ, ਸੁਖਬੀਰ ਸਿੰਘ ਬਾਦਲ ਦੀ ਪਾਰਟੀ ਜਿੰਨੀ 2-4% ਮਜ਼ਬੂਤ ਹੈ, ਉਨੀ ਸੁਖਦੇਵ ਸਿੰਘ ਢੀਂਡਸਾ ਸੰਯੁਕਤ Akali dal ਓਨਾ ਮਜ਼ਬੂਤ ਨਹੀਂ ਹੈ।
ਇਸ ਕਰਕੇ ਇਹ ਗੱਲ ਸੁਖਦੇਵ ਸਿੰਘ ਢੀਂਡਸਾ ਭਲੀ ਭਾਂਤ ਜਾਣਦੇ ਨੇ ਕਿ Akali dal ਦਾ, ਸ਼੍ਰੋਮਣੀ Akali dal ਬਾਦਲ ਦਾ ਅੰਦਰ ਖਾਤੇ ਗੱਠਜੋੜ ਹੋ ਚੁੱਕਿਆ, ਕਿਉਂਕਿ ਦੂਜੇ ਪਾਸੇ ਜੇ ਐਨਡੀਏ ਦਾ ਗੱਠਜੋੜ ਹੁੰਦਾ ਨਾ aam aadmi party ਤੇ ਕਾਂਗਰਸ ਦਾ, ਤਾਂ ਫਿਰ ਇਹਨਾਂ ਨੂੰ ਗੱਠਜੋੜ ਕਰਨਾ ਕੋਈ ਬੜਾ ਔਖਾ ਨਹੀਂ। ਇਹ ਤਾਂ ਫਿਰ ਵੀ 9 ਮਾਸ ਦਾ ਰਿਸ਼ਤਾ ਸੀ, ਤੇ ਇਧਰ ਕਾਂਗਰਸ ਤੇ ਜਿਹੜੇ ਆਪ ਵਾਲੇ ਇਹ ਤਾਂ ਇੱਕ ਦੂਜੇ ਦੇ ਕੰਨੀ ਦੂਰ ਦੂਰ ਰਹਿੰਦੇ ਸੀ। ਇਹਨਾਂ ਦਾ ਗੱਠਜੋੜ ਜਦੋਂ ਕਲੀਅਰ ਹੋ ਸਕਦਾ ਹੈ, ਉਹ ਕਿਸੇ ਵੀ ਰੂਪ ਦੇ ਵਿੱਚ ਹੋਵੇ, ਪਰ ਇਸ ਕਰਕੇ Akali dal ਦਾ ਜਿਹੜਾ ਅੰਦਰ ਖਾਤੇ BJP ਦੇ ਨਾਲ ਗੱਠਜੋੜ ਹੋ ਚੁੱਕਿਆ ਹੈ। ਤੁਸੀਂ ਮੈਨੂੰ ਇੱਕ ਵੀ ਸਟੇਟਮੈਂਟ ਸੁਖਬੀਰ ਸਿੰਘ ਬਾਦਲ ਦੀ ਜਾਂ ਤੁਸੀਂ Punjab ਦੇ BJP ਪ੍ਰਧਾਨ ਸੁਨੀਲ ਜਾਖੜ ਦੀ ਕੋਈ ਸਟੇਟਮੈਂਟ ਆਈ? ਨਹੀਂ ਆਈ। ਇਸ ਕਰਕੇ ਸੁਖਦੇਵ ਸਿੰਘ ਢੀਂਡਸਾ ਨੂੰ ਇਹ ਗੱਲ ਭਲੀ ਭਾਂਤ ਜਾਣੂ ਹੈ ਕਿ ਅੱਜ ਮੈਨੂੰ ਮਨਾ ਕੇ ਮਾੜਾ ਜਿਹਾ ਕਹਿ ਕੇ ਲੈ ਕੇ ਜਾ ਰਹੇ ਨੇ ਤਾਂ ਠੀਕ ਹੈ, BJP ਦੇ ਵਿੱਚ ਓਡਾ ਮੇਰਾ ਕੱਦ ਨਹੀਂ ਰਹਿਣਾ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਦਾ ਕੋਈ ਬਾਹਲਾ ਵੱਡੀ ਜਿਹੜੀ ਛਾਪ ਆ ਉਹ ਹੈ ਨਹੀਂ Punjab ਦੇ ਵਿੱਚ।
ਜੀ, ਇੱਕ ਪਾਸੇ ਗੱਠਜੋੜ ਹੋ ਰਿਹਾ, ਦੂਜੇ ਪਾਸੇ ਅੱਡੋ ਪਾਟੀ ਹੋ ਰਹੇ ਨੇ ਆ ਕਾਂਗਰਸ ਵਾਲੇ। ਉਧਰੋਂ ਬਿਆਨ ਆਈ ਜਾਂਦੇ ਨੇ, ਉਹ ਕਹਿੰਦੇ ਨੇ ਕਿ ਜਾਬਤੇ ਦੇ ਵਿੱਚ ਰਹਿਣ, ਚਾਹੇ ਸਰਪੰਚ ਹੋਵੇ ਤੇ ਚਾਹੇ Punjab ਦਾ ਸਾਬਕਾ ਸੂਬਾ ਪ੍ਰਧਾਨ ਹੀ ਕਿਉਂ ਨਾ ਰਿਹਾ ਹੋਵੇ।
ਦੇਖੋ ਇਹ ਜਗਮੀਤ,
ਰਾਜਾ ਵੜਿੰਗ ਜੀ ਕਹਿ ਰਹੇ ਨੇ, ਇਹਨਾਂ ਨਿਸ਼ਾਨਾ ਸਿੱਧਾ ਸਿੱਧਾ ਨਵਜੋਤ ਸਿੰਘ Sidhu ਤੇ ਆ।
ਮੈਨੂੰ ਪਤਾ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਜੋ ਸਟੇਟਮੈਂਟ ਹੈ ਉਹ ਜਿਹੜੇ ਤਰੀਕੇ ਦੇ ਨਾਲ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਿਸ ਤਰੀਕੇ ਦੇ ਨਾਲ ਕਰਨੀ ਚਾਹੀਦੀ ਸੀ ਜਾਂ ਉਹਨਾਂ ਤੇ ਉੱਪਰ ਨਵਜੋਤ ਸਿੰਘ Sidhu ਤੇ ਕਾਰਵਾਈ ਕਰਨੀ ਚਾਹੀਦੀ ਸੀ, ਉਹ ਕਿਉਂ ਨਹੀਂ ਕੀਤੀ? ਠੀਕ ਹੈ, ਨਾਲ ਹੀ ਆਪਾਂ ਗੱਲ ਕਰਦੇ ਹਾਂ, ਤੁਸੀਂ ਗੱਲ ਕੀਤੀ ਕਿ ਇੱਕ ਪਾਸੇ ਤਾਂ ਉਹ ਲੜਾਈ ਕਰੀ ਜਾਂਦੇ ਆ, ਦੂਜੇ ਪਾਸੇ ਗੱਠਜੋੜ ਹੋ ਚੁੱਕਿਆ। ਮੈਨੂੰ ਲੱਗਦਾ ਨਵਜੋਤ ਸਿੰਘ Sidhu ਵੀ ਅੰਦਰ ਖਾਤੇ ਮੈਨੂੰ ਚਾਹੁੰਦੇ ਨੇ ਕਿ ਗੱਠਜੋੜ ਹੋਵੇ। ਜਿਹੜੇ ਵੱਡੇ ਥੋੜੇ ਜਿਹੇ ਲੀਡਰ ਨੇ ਉਹ ਚਾਹੁੰਦੇ ਨੇ,
ਨਹੀਂ, ਇਹ ਗੱਠਜੋੜ ਦੀ ਗੱਲ ਕਰ ਰਹੇ ਹੋ ਕਾਂਗਰਸ ਤੇ aam aadmi party ਦਾ,
ਬਿਲਕੁਲ ਇਹ ਚਾਹੁੰਦੇ ਨੇ, ਨਵਜੋਤ ਸਿੰਘ Sidhu ਵੀ ਚਾਹੁੰਦੇ ਨੇ ਵੀ ਇਹ ਗੱਠਜੋੜ ਹੋ ਜੇ।
ਤੁਸੀਂ ਇਹ ਗੱਲ ਕਹਿ ਰਹੇ ਹੋ, ਪਰ ਦੂਜੇ ਲੀਡਰ ਤਾਂ ਤਰਾਹ ਤਰਾਹ ਕਰ ਰਹੇ ਕਿ ਕਿਸੇ ਵੀ ਹਾਲਤ ਦੇ ਵਿੱਚ Punjab ਦੇ ਵਿੱਚ ਗੱਠਜੋੜ ਨਹੀਂ ਹੋਵੇਗਾ।
ਉਹ ਜ਼ਰੂਰੀ ਨਹੀਂ ਕਿ ਜਿਹੜਾ ਗੱਠਜੋੜ ਇੱਕ ਰੂਪ ਦੇ ਵਿੱਚ ਵੀ ਹੋਵੇ, ਗੱਠਜੋੜ ਦੇ ਹੋਰ ਬਹੁਤ ਰੂਪ ਹੁੰਦੇ ਨੇ। ਕੈਂਡੀਡੇਟ ਕੈਂਡੀਡੇਟ ਦੇ ਉਮੀਦਵਾਰ ਤੇ ਉਮੀਦਵਾਰ 'ਚ ਬਹੁਤ ਜ਼ਿਆਦਾ ਫਰਕ ਹੁੰਦਾ ਹੈ। ਜਿਹੜੀ
ਠੀਕ ਹੈ, ਪਰ ਦੂਜੇ ਪਾਸੇ ਜੇ ਗੱਲ ਕਰੀਏ ਤੇ ਫਿਰ ਲੋਕਾਂ ਨੂੰ ਕੀ ਜਵਾਬ ਦੇਣਗੇ? ਲੋਕ ਵੀ ਚੰਗੀ ਤਰ੍ਹਾਂ ਸਮਝਦੇ ਨੇ ਕਿ ਇਹਨਾਂ ਦਾ ਗੱਠਜੋੜ ਹੋ ਸਕਦਾ, ਫਿਰ ਕਿਸ ਤਰੀਕੇ ਨਾਲ ਕਹਿਣਗੇ ਕਿ aam aadmi party ਮਾੜੀ ਹੈ ਤੇ aam aadmi party ਵਾਲੇ ਕਿਵੇਂ ਕਹਿਣਗੇ ਕਿ ਕਾਂਗਰਸ ਨੇ 84 ਦੇ ਵਿੱਚ Punjab 'ਚ ਦੰਗੇ ਕਰਾਏ ਸੀ?
ਤੇ ਇਹਨਾਂ ਨੇ ਆਦੇ ਉਮੀਦਵਾਰ ਹੀ, ਤੁਸੀਂ ਮੈਂ ਪਹਿਲਾਂ ਹੀ ਕਹਿ ਚੁੱਕਾ ਨਾ ਵੀ ਉਮੀਦਵਾਰ ਤੇ ਉਮੀਦਵਾਰ ਦੇ ਵਿੱਚ ਫਰਕ ਹੁੰਦਾ ਹੈ।
Akali dal ਫਿਰ ਕਾਮਯਾਬ ਹੋਊਗਾ?
Akali dal ਕੁਝ ਵੀ ਹੋ ਸਕਦਾ ਨਾ, ਇਸ ਵਿਸ਼ੇ ਤੇ ਹਜੇ ਕੁਝ ਨਹੀਂ ਕਹਿ ਸਕਦੇ Akali dal ਕਾਮਯਾਬ ਹੋਵੇਗਾ ਜਾਂ ਨਹੀਂ ਹੋਵੇਗਾ, ਕਿਉਂਕਿ ਉਹ ਵੀ BJP ਦੇ ਨਾਲ ਇਹ ਗੱਲ ਕਲੀਅਰ। ਤੁਸੀਂ ਆਪ ਸੋਚੋ ਕਿ ਜੇ ਇੰਡੀਆ ਗੱਠਜੋੜ ਦੇ ਵਿੱਚ ਕਾਂਗਰਸ ਤੇ aam aadmi party ਦਾ ਗੱਠਜੋੜ ਹੋ ਸਕਦਾ ਹੈ ਤਾਂ Akali dal BJP ਦਾ ਗੱਠਜੋੜ ਫਿਰ ਕਿਉਂ ਨਹੀਂ ਹੋ ਸਕਦਾ? ਗੱਠਜੋੜ ਹੋਵੇਗਾ, ਪਰ ਇਹ ਹੈ ਕਿ Akali dal ਉਹਨਾਂ ਦੇ ਝਾਕਦਾ ਹੈ ਕਿ ਮੈਂ ਦੇਖਦੀ ਹੈ ਕਿ ਪਹਿਲਾ ਵਿਕਟ ਕੌਣ ਸੁੱਟਦਾ ਹੈ, ਕਿ ਇੱਕ ਵਾਰੀ ਇਹਨਾਂ ਦਾ ਪਤਾ ਲੱਗ ਜੇ। ਪਰ ਇਹਨਾਂ ਦਾ ਜਿਹੜਾ ਰੌਲੇ ਦੇ ਨਾਲ Akali dal ਨੂੰ ਜ਼ਰੂਰ ਫਾਇਦਾ ਹੋਵੇਗਾ ਜੀ।
ਜਿਹੜੀ ਮਜੀਠੀਆ ਸਾਹਿਬ ਦੇ ਵੱਲੋਂ ਪਿਛਲੇ ਦਿਨ ਛੁਰਲੀ ਛੱਡੀ ਗਈ ਸੀਗੀ ਭਗਵੰਤ ਸਿੰਘ ਮਾਨ ਦੀ ਬੇਟੀ ਦੀ ਇੱਕ ਜਿਹੜੀ ਵੀਡੀਓ ਕਲਿੱਪ ਦੇ ਬਾਰੇ, ਇਹਦੇ ਬਾਰੇ ਕੀ ਕਹੋਗੇ?
ਦੇਖੋ, bhagwant mann ਨੇ ਵੀ ਬਿਨਾਂ ਨਾਂ ਲਏ ਜਵਾਬ ਦੇਤਾ punjab ਦੇ ਮੁੱਖ ਮੰਤਰੀ ਨੇ।
ਹੂੰ
ਵੈਸੇ ਨਾ ਸਿਆਸਤ ਬੜੀ ਨਾ ਗੰਧਲ ਚੁੱਕੀ ਹੈ। ਇੱਕ ਨਿੱਜੀ, ਪਹਿਲਾਂ ਤੁਸੀਂ ਵੇਖੋ ਕਿ ਜਿਹੜੀਆਂ ਸਿਆਸਤਾਂ ਹੁੰਦੀਆਂ ਸੀ ਨਾ, ਉਹ ਇਸ ਤਰੀਕੇ ਦੀ ਸਿਆਸਤ ਨਹੀਂ ਹੁੰਦੀ ਸੀ।
ਹੂੰ
ਹੁਣ ਤੂੰ ਤੜਕ ਕਰਕੇ ਤੁਸੀਂ ਇਹ ਦੇਖੋ ਵੀ ਕਿਸ ਤਰੀਕੇ ਨਾਲ ਸਿਆਸਤ ਕੀਤੀ ਜਾ ਰਹੀ ਹੈ। ਇਹ ਕੋਈ ਚੰਗੇ ਰਾਜਨੀਤਿਕ ਲੀਡਰਾਂ ਦੀ ਸੰਕੇਤ ਵਾਲੀ ਗੱਲ ਨਹੀਂ ਹੁੰਦੀ ਵੀ ਤੁਸੀਂ ਕਿਸ ਤਰੀਕੇ ਨਾਲ ਗੱਲ ਕਰਦੇ ਹੋ, ਇਹ ਗੱਲ ਨਹੀਂ ਕਰਨੀ ਚਾਹੀਦੀ ਸੀ। ਦੇਖੋ ਵੱਖਰਾ, ਉਹ ਇੱਕ ਵੱਖਰਾ punjab ਦੇ ਮਸਲੇ ਨਾਲ ਕੀ ਮਸਲਾ ਉਹਨਾਂ ਦਾ, ਇਹ ਦੇਖੋ ਤੁਸੀਂ।
ਹੂੰ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ।
ਸੀਰਤ punjab, ਸੀਰਤ ਦਾ punjab ਕੀ, ਉਹਦਾ ਕੋਈ ਮਸਲਾ punjab ਦੇ ਨਾਲ? ਉਹਨਾਂ ਦਾ ਰਿਟਰਨ ਦੇ ਵਿੱਚ ਸਾਰਾ ਕੁਝ ਹੋਇਆ ਹੋਇਆ।
ਹੂੰ
ਇਹਦੇ ਵਿੱਚ ਬਹੁਤ ਵੱਡੀਆਂ ਜਿਹੜੀਆਂ ਹੈਗੀਆਂ ਨੇ, ਕੋਈ ਨਾ ਕੋਈ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਕੀ ਪਤਾ ਕਿਸੇ ਨੇ
ਇਹ ਫਿਰ ਬੋਲਿਆ ਕਿ ਬੁਲਾਇਆ ਗਿਆ?
ਬੁਲਾਇਆ ਗਿਆ। ਮੈਂ ਉਹੀ ਗੱਲ ਕਰ ਰਿਹਾ ਸੀ, ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋ ਜਾਊਗਾ। ਇਹ ਨਹੀਂ ਪਤਾ ਕਿ ਹੋ ਸਕਦਾ ਕਿ ਉਹ ਇਲੈਕਸ਼ਨ ਲੜ ਲੈਣ,
ਹੂੰ
ਹੋ ਸਕਦਾ ਉਹ ਇਲੈਕਸ਼ਨ ਲੜ ਲੈਣ। ਬੜਾ ਕੁਝ ਹੋਣਾ ਹਜੇ, ਬੜਾ ਜੋ ਸਾਨੂੰ ਕੁਝ ਦਿਖਾਇਆ ਜਾਂਦਾ ਕੁਝ ਨਹੀਂ ਹੁੰਦਾ
ਹੂੰ Punjab ਦਾ ਭਵਿੱਖ ਬਣੂਗਾ ਕਿ ਜਾਂ ਫਿਰ ਇਸੇ ਤਰ੍ਹਾਂ ਹੀ ਹਰ ਵਾਰ ਪਾਣੀ 'ਚ ਸੋਟੇ ਵੱਜਣਗੇ?
ਜੀ। ਹਮੇਸ਼ਾ ਪਾਣੀ ਦੀ ਸੋਟੇ ਵਜੋਂ punjab ਦਾ ਕੁਝ ਨਹੀਂ ਹੋ ਸਕਦਾ, ਪਰ ਲੋਕ ਹੁਣ ਬਹੁਤ ਜ਼ਿਆਦਾ ਸਿਆਣਪ ਤੇ ਸਤਰਕ ਹੋ ਚੁੱਕੇ ਨੇ।
ਹੂੰ
ਜਿਹੜੇ punjab ਦੇ ਲੋਕ ਨੇ ਉਹ ਸਮਝਦੇ ਨੇ ਹਰੇਕ ਗੱਲ।
ਹੂੰ ਅੱਛਾ।
Punjab ਦੇ ਲੋਕ ਹੁਣ ਸਮਝਦੇ ਨੇ ਵੀ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। Punjab ਦੇ ਲੋਕ ਹੁਣ ਹਰੇਕ ਪਾਰਟੀ ਤੋਂ ਕੱਲੀ ਕੱਲੀ ਗੱਲ ਦਾ ਜਵਾਬ ਦੇਣ, ਕਿਉਂਕਿ ਇਲੈਕਟ੍ਰੋਨਿਕ ਮੀਡੀਆ ਹਰੇਕ ਦੀ ਜਿਹੜੀ ਵੀਡੀਓ ਹੈ, ਕੋਈ ਵੀ ਬਿਆਨ ਹੈ, ਉਹ ਰਿਕਾਰਡ ਹੋ ਜਾਂਦਾ ਹੈ।
ਹੂੰ ਇਹ ਇਲੈਕਸ਼ਨ ਨੇੜੇ ਆ ਗਏ ਕਿ ਇਹ ਕੁਝ ਹੋਰ ਤਰ੍ਹਾਂ ਦਾ ਹੋ ਰਿਹਾ? ਸੂਬਾ ਪ੍ਰਧਾਨ Akali dal ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਮਾਫੀ ਮੰਗੀ ਗਈ, ਦੋਵੇਂ ਹੱਥ ਜੋੜ ਕੇ ਕਹਿੰਦੇ ਜੋ ਵੀ ਸਾਡੀ ਸਰਕਾਰ ਦੇ ਵਿੱਚ ਉਸ ਸਮੇਂ ਹੋਇਆ।
ਦੇਖੋ ਇਹ ਹੈ ਵੀ ਹੁਣ ਨਾ ਕਹਿੰਦੇ ਸੱਪ ਗਿਆ ਉਹ ਕੁੱਟਣ ਵਾਲੀ ਗੱਲ ਨਹੀਂ ਹੁੰਦੀ ਹੈ ਨਾ, ਵੀ ਕੁੱਟਣ ਵਾਲੀ ਗੱਲ।
ਜੀ
ਇਹ ਜਿਹੜੀਆਂ ਗੱਲਾਂ ਨੇ ਜਗਮੀਤ, ਉਹ ਗੱਲਾਂ ਨਹੀਂ ਹੁਣ ਰਹਿ ਗਈਆਂ। ਮਾਫੀ ਜਦੋਂ ਮੰਗਣੀ ਸੀ ਉਦੋਂ ਮੰਗੀ ਜਾ ਸਕਦੀ ਸੀ। ਇਹਦੇ ਨਾਲ ਕੋਈ ਮੈਨੂੰ ਲੱਗਦਾ ਕਿ ਜ਼ਿਆਦਾ ਵਿਰੋਧ ਹੀ ਹੋਇਆ,
ਹੂੰ ਹੂੰ
ਇਹਦੇ ਨਾਲ ਜ਼ਿਆਦਾ ਵਿਰੋਧ ਹੀ ਹੋਇਆ
ਜੀ
ਜੀ।
ਜੀ ਪਰਮਿੰਦਰ, ਹੋਰ punjab ਦੇ ਭਵਿੱਖ ਬਾਰੇ ਕੋਈ ਗੱਲਬਾਤ ਹੋਵੇ ਤੇ ਸਾਂਝੀ ਕਰ ਸਕਦੇ, ਨਹੀਂ ਤੇ ਇਜਾਜ਼ਤ ਮੰਗਦੇ ਹਾਂ, ਅਗਲੇ ਪ੍ਰੋਗਰਾਮ ਦੇ ਵਿੱਚ ਫਿਰ ਤੁਹਾਡੇ ਤੋਂ ਸਮਾਂ ਮੰਗਾਂਗੇ ਅਸੀਂ।
ਧੰਨਵਾਦ ਜੀ ਬਹੁਤ ਬਹੁਤ,
ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਦਾ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।